ਵੀਰੋ ਇੰਗਲਿਸ਼ ਦਾ ਇੱਕ ਪ੍ਰਵਰਬ ਹੈ ਕਿ ਲਿਟਲ ਨੋਲੇਜ ਇਜ਼ ਅ ਡੇਂਜਰਸ ਥਿੰਗ ਮਤਲਬ ਅਧੂਰੀ ਜਾਣਕਾਰੀ ਬੇहद ਖਤਰਨਾਕ ਮੈਂ ਜੇ ਦੇਖ ਰਿਹਾ ਸੀ ਇੱਕ ਸ਼ਖਸ ਚਰਨਜੀਤ ਬਰਾੜ ਜਿਨੇ ਪ੍ਰੈਸ ਕਾਨਫਰੰਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤੇ ਬੜੇ ਵੱਡੇ ਇਲਜ਼ਾਮ ਲਾਏ ਆ ਕਹਿੰਦੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਥਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਤੋਂ ਭੱਜ ਰਹੀ ਮੇਰਾ ਪਹਿਲਾ ਤੇ ਬੁਨਿਆਦੀ ਸਵਾਲ ਇਹ ਹੈ ਕਿ ਅਸਲ ਪਗੋੜਾ ਹੈ ਕੌਣ ਸ਼੍ਰੋਮਣੀ ਅਕਾਲੀ ਦਲ ਦੀ ਉਹ ਲੀਡਰਸ਼ਿਪ ਜਿਨ੍ਹਾਂ ਨੇ ਥੋੜੇ ਵਰਗਿਆਂ ਦੇ ਗੁਨਾਹ ਵੀ ਆਪਣੀ ਝੋਲੀ ਪਾ ਕੇ ਜੋ ਅਕਾਲ ਤਖਤ ਸਾਹਿਬ ਦਾ ਆਦੇਸ਼ ਸੀ ਸੀਸ ਨਵਾ ਕੇ ਬੜੀ ਸ਼ਰਧਾ ਦੇ ਨਾਲ ਸੇਵਾ ਕੀਤੀ ਜਾਂ ਤੁਸੀਂ ਜਿਹੜੇ ਲੋਕਾਂ ਨੇ ਸਾਰਾ ਕੁਝ ਲਿਖਤੀ ਆਪਣੇ ਗੁਨਾਹ ਕਬੂਲ ਕੀਤੇ ਨੀਚੇ ਦਸਕਤ ਕੀਤੇ ਜੇ ਤੁਹਾਨੂੰ ਸ੍ਰੀ ਅਕਾਲ ਤਖਤ ਸਾਹਿਬ ਨੇ ਨਹੀਂ ਬੁਲਾਇਆ ਸੀ ਤੁਹਾਨੂੰ ਤਾਂ ਆਪ ਪੇਸ਼ ਹੋਣਾ ਚਾਹੀਦਾ ਸੀ ਕਿਉਂਕਿ ਆਪਾਂ ਤਾਂ ਹਰ ਇੱਕ ਚੈਨਲ ਦੇ ਉੱਤੇ ਵਾਦਾ ਮਾਫ ਗਵਾਹ ਬਣ ਕੇ ਘੁੰਮ ਰਹੇ ਸੋ ਆਪਾਂ ਤਾਂ ਆਪਣੇ ਗੁਨਾਹ ਕਬੂਲੇ ਨੇ ਪਹਿਲਾਂ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਉਹਨਾਂ ਦੇ ਆਦੇਸ਼ ਦੀ ਪਾਲਣਾ ਕਰਕੇ ਸੁਰਖਰੂ ਹੋ ਕੇ ਸਾਡੇ ਨਾਲ ਆ ਕੇ ਗੱਲ ਕਰੋ ਨਾਲੇ ਦੂਜਾ ਵੱਡਾ ਗੱਲ ਇਹ ਹੈ ਕਿ ਸਿੱਖੀਜ਼ਮ ਦੇ ਵਿੱਚ ਦਸੇ ਗੁਰੂ ਸਾਹਿਬਾਨਾਂ ਦੇ ਉਪਦੇਸ਼ ਉਹਨਾਂ ਦੀ ਬਾਣੀ ਦੇ ਵਿੱਚ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਭ ਤੋਂ ਵੱਡੀ ਮਹੱਤਤਾ ਤਰਕ ਤੇ ਸੰਵਾਦ ਨੂੰ ਦਿੱਤੀ ਗਈ ਤੇ ਜੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਮਿਲਦੀ ਹੈ ਉਹਨਾਂ ਨੂੰ ਕੋਈ ਅਰਜ਼ੋਈ ਕਰਦੀ ਤੁਹਾਡੇ ਢਿੱਡੀ ਪੀੜਾਂ ਕਿਉਂ ਔਰ ਇੱਕ ਨਵੀਂ ਗੱਲ ਕੱਢ ਲੈਂਦੀ ਅੱਗੇ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸ਼੍ਰੋਮਣੀ ਅਕਾਲੀ ਦਲ ਦੇ ਅਹੁਦੇਦਾਰ ਨੇ ਮੀਰੀ ਪੀਰੀ ਦੇ ਸਿਧਾਂਤ ਨੂੰ ਵੀ ਤੁਸੀਂ ਵਿਚ ਲਿਆ ਦੇਖੋ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਜੇ ਕਾਨੂੰਨੀ ਨੁਕਤੇਆਂ ਦੀ ਤੁਹਾਨੂੰ ਜਾਣਕਾਰੀ ਨਹੀਂ ਤਾਂ ਪਹਿਲਾਂ ਪੜੋ ਉਹਨਾਂ ਜੇ ਪੜ੍ਹਨਾ ਨਹੀਂ ਤਾਂ ਚਾਰ ਸਿਆਣੇ ਬੰਦਿਆਂ ਨਾਲ ਸਲਾਹ ਕਰ ਲਓ ਆਪਾਂ ਇਸ ਤਰੀਕੇ ਦੇ ਨਾਲ ਇੱਕ ਪਾਸੜ ਪ੍ਰੈਸ ਕਾਨਫਰੰਸ ਕਰਨ ਦੇ ਬਹਿ ਗਏ ਕਿ ਤੁਹਾਨੂੰ ਪਤਾ ਹੈ ਕਿ ਸੁਪਰੀਮ ਕੋਰਟ ਦੀ ਜੱਜਮੈਂਟ ਇਹ ਗੱਲ ਕਹਿੰਦੀ ਹੈ ਦੇਸ਼ ਦਾ ਸੰਵਿਧਾਨ ਇਹ ਗੱਲ ਕਹਿੰਦਾ ਹੈ ਕਿ ਮੈਨੇਜਮੈਂਟ ਆਫ ਅ ਰਿਲੀਜੀਅਸ ਸ਼ਰਾਇਨ ਇਜ਼ ਅ ਸੈਕੂਲਰ ਐਕਟੀਵਿਟੀ ਮਤਲਬ ਧਾਰਮਿਕ ਸਥਾਨ ਦੇ ਪ੍ਰਬੰਧ ਕਰਨਾ ਇਹ ਧਰਮ ਨਿਰਪੱਖ ਕੰਮ ਹੈ ਇਸੇ ਗੱਲ ਕਰਕੇ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਨਰਿੰਦਰ ਮੋਦੀ ਸਾਹਿਬ ਉਹਨਾਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਨਾਲੇ ਜਿਹੜਾ ਸੋਮਨਾਥ ਟਰਸਟ ਹੈ ਉਹਦੇ ਚੇਅਰਮੈਨ ਵੀ ਨੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਭਾਈ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਤੇ ਲੜ ਕੇ ਜਿੱਤ ਕੇ ਆਉਂਦੇ ਨੇ 60 ਲੱਖ ਸਿੱਖਾਂ ਦੇ ਨੁਮਾਇੰਦੇ ਨੇ ਪਿਛਲੇ 100 ਸਾਲ ਤੋਂ ਵੱਧ ਵੀ ਸਿੱਖਾਂ ਨੇ ਸ਼੍ਰੋਮਣੀ ਅਕਾਲੀ ਦਲ ਤੇ ਭਰੋਸਾ ਜਤਾਇਆ ਔਰ ਇਹ ਜਿਹੜੇ ਗੁਰਦੁਆਰਾ ਸਾਹਿਬਾਨਾਂ ਦੇ ਪ੍ਰਬੰਧ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੇਵਾ ਇਹ ਸ਼੍ਰੋਮਣੀ ਅਕਾਲੀ ਦਲ ਨੂੰ ਸੌਂਪੀ ਹੈ ਤੋ ਬਰੇ ਸਵਾਲ ਕਿੱਥੋਂ ਆ ਗਿਆ ਕਿ ਜੀ ਸਰਦਾਰ ਸੁਖਬੀਰ ਸਿੰਘ ਬਾਦਲ ਉਥੇ ਦਾ ਪ੍ਰਧਾਨ ਬਣਾਉਂਦੇ ਨੇ ਭਾਈ ਡੈਮੋਕਰੇਟਿਕਲੀ ਪ੍ਰਧਾਨ ਬਣਦਾ ਕੱਲੇ-ਕੱਲੇ ਮੈਂਬਰ ਦੀ ਸਲਾਹ ਲੈ ਕੇ ਬਣਦਾ ਸੋ ਆਪਾਂ ਕਿਹੜੀ ਗੱਲਾਂ ਨੂੰ ਕਿੱਧਰ ਜੋੜ ਰਹੇ ਹਾਂ ਜਿਹੜਾ ਤੁਹਾਡਾ ਵਿਸ਼ਾ ਸੀ ਤੁਹਾਡਾ ਵਿਸ਼ਾ ਇਸ ਗੱਲ ਤੇ ਹੈ ਕਿ ਭਾਈ ਜਿਹੜਾ ਸੁਰਜੀਤ ਸਿੰਘ ਬਰਨਾਲਾ ਸਾਹਿਬ ਦੇਖੋ ਬੇਹਦ ਸਤਿਕਾਰਯੋਗ ਨੇ ਸਾਡੇ ਵਿੱਚ ਅੱਜੋ ਨਹੀਂ ਉਹ ਬੜੇ ਸੂਝਵਾਨ ਬੜੇ ਸੰਜੀਦਾ ਲਰਨਡ ਐਡਵੋਕੇਟ ਸੀ ਪੰਜਾਬ ਰਿਆਣਾ ਹਾਈ ਕੋਰਟ ਦੇ ਉਹਨਾਂ ਨੇ ਐਫੀਡੇਵਿਟ ਫਾਈਲ ਕੀਤਾ ਸੀ ਕਿਉਂਕਿ ਉਹ ਸਮਝ ਗਏ ਸੀ ਕਿ ਭਾਈ ਹੁਣ ਇਸ ਤੋਂ ਅੱਗੇ ਪਾਰਟੀ ਨੂੰ ਲਿਜਾਣਾ ਮੁਸ਼ਕਿਲ ਹੈ ਕਿਉਂਕਿ 42 ਸੈਕੰਡ ਐਮੈਂਡਮੈਂਟ ਕਨਸਟੀਟਿਊਸ਼ਨ ਦੇ ਵਿੱਚ ਹੋ ਗਈ ਸੀ ਜਿਸ ਦੇ ਚ ਸੈਕੂਲਰਿਜ਼ਮ ਤੇ ਸੋਸ਼ਲਿਜ਼ਮ ਵਰਡ ਜੁੜ ਗਿਆ ਸੀ ਤੇ ਹਰ ਇੱਕ ਪੋਲੀਟੀਕਲ ਪਾਰਟੀ ਲਈ ਇਹ ਜ਼ਰੂਰੀ ਹੋ ਗਿਆ ਸੀ ਕਿ ਉਹ ਐਫਿਡੇਵਿਟ ਫਾਈਲ ਕਰੇ ਕਿ ਅਸੀਂ ਧਰਮ ਨਿਰਪੱਖ ਆ ਨਹੀਂ ਇਸ ਤੋਂ ਪਹਿਲਾਂ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਸਿਰਫ ਇੱਕ ਗੁਰਸਿੱਖ ਜਿਹੜਾ ਪਤਿਤ ਨਾ ਹੋਵੇ ਉਹੀ ਮੈਂਬਰ ਬਣ ਸਕਦਾ ਸੀ ਇਹ ਤਾਂ ਫਿਰ ਬਰਨਾਲਾ ਸਾਹਿਬ ਨੇ ਜਦੋਂ ਸੰਵਿਧਾਨ ਬਦਲਿਆ ਉਹਨਾਂ ਨੇ ਲਾਈਨ ਐਡ ਕੀਤੀ ਨਾ ਵੀ ਕੋਈ ਵੀ ਅਡਲਟ ਉਹ ਸ਼੍ਰੋਮਣੀ ਅਕਾਲੀ ਦਲ ਦਾ ਮੈਂਬਰ ਬਣ ਸਕਦਾ ਹੈ ਮਨਜੀਤ ਸਿੰਘ ਖਹਿਰਾ ਸਾਹਿਬ ਵੀ ਨਾਲ ਸੀ ਉਹ ਵੀ ਹਾਈ ਕੋਰਟ ਦੇ ਸੀਨੀਅਰ ਐਡਵੋਕੇਟ ਹਨ ਸੋ ਜਿਹੜੀਆਂ ਗੱਲਾਂ ਦਾ ਆਪਾਂ ਨੂੰ ਪਤਾ ਨਾ ਹੋਵੇ ਉਹ ਗੱਲਾਂ ਦੇ ਵਿੱਚ ਆ ਕੇ ਮਕਸਦ ਕੀ ਕਿ ਸਾਰਾ ਫੋਕਸ ਆਪਾਂ ਸ਼੍ਰੋਮਣੀ ਅਕਾਲੀ ਦਲ ਦੇ ਆਲੇ ਦੁਆਲੇ ਰੱਖਣਾ ਆਪਾਂ ਭੰਡਣਾ ਸ਼੍ਰੋਮਣੀ ਅਕਾਲੀ ਦਲ ਨੂੰ ਆਪਾਂ ਸਰਦਾਰ ਸੁਭੀਰ ਸਿੰਘ ਬਾਦਲ ਨੂੰ ਭੰਡਣਾ ਆ ਆਪਾਂ ਹੋਰ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਨੂੰ ਭੰਡਣਾ ਹੈ ਅੱਜ ਤਾਂ ਆਪਾਂ ਤਿੰਨ ਚਾਰ ਆਪਣੇ ਵਾਲਿਆਂ ਨੂੰ ਵੀ ਰਗੜਤਾ ਜਿਨ੍ਹਾਂ ਦੇ ਨਾਲ ਆਪਾਂ ਖੜੇ ਹੁਣ ਤਾਂ ਆਪਾਂ ਉਹਨਾਂ ਨਾਲ ਵੀ ਨਹੀਂ ਸਹਿਮਤ ਉਹਨਾਂ ਤੇ ਵੀ ਸ਼ੱਕ ਜਤਾ ਰਹੇ ਸੋ ਇਕੱਲੇ ਆਪਾਂ ਹੀ ਸਿਆਣੇ ਹੋਗੇ ਬਾਕੀ ਤਾਂ ਸਾਰੀ ਦੁਨੀਆ ਗਲਤ ਹੈ ਪੜਾਇ ਇੱਕ ਸਵਾਲ ਉਰੇ ਆਜ ਵੱਡਾ ਖੜਾ ਹੁੰਦਾ ਕਿ ਜਿਹੜੇ ਹੋਰ ਸਿੱਖ ਮਸਲੇ ਨੇ ਜਿਹੜੇ ਹੋਰ ਅਹਿਮ ਮੁੱਦੇ ਨੇ ਉਹਨਾਂ ਦੀ ਆਪਾਂ ਗੱਲ ਨਹੀਂ ਕਰਦੇ ਫਿਰ ਆਪਾਂ ਕਹਿੰਦੇ ਆ ਜੀ ਸਾਡੇ ਤੇ ਬੀਜੇਪੀ ਦਾ ਟੈਗ ਨਾ ਲਾਓ ਸਾਡੇ ਤੇ ਆਰਐਸਐਸ ਦਾ ਟੈਗ ਨਾ ਲਾਓ ਕਿਉਂ ਨਾ ਲੱਗੇ ਜਦੋਂ ਦੇਸ਼ ਦੀ ਐਡੀ ਸਤਕਾਰਯੋਗ ਸ਼ਖਸੀਅਤ ਸਾਡੇ ਮਰਹੂਮ ਪ੍ਰਧਾਨ ਮੰਤਰੀ ਦੇਸ਼ ਦੇ ਪਹਿਲੇ ਸਿੱਖ ਪ੍ਰਧਾਨ ਮੰਤਰੀ ਮਨਮੋਨ ਸਿੰਘ ਜੀ ਉਹਨਾਂ ਨੂੰ ਬੀਜੇਪੀ ਦੀ ਸਰਕਾਰ ਰਾਜ ਘਾਟ ਤੇ ਸਨਸਕਾਰ ਕਰਨ ਦੇ ਲਈ ਜ਼ਮੀਨ ਨਾ ਦੇਵੇ ਤੇ ਤੁਹਾਡੇ ਮੂੰਹ ਚੋਂ ਕੁਝ ਨਿਕਲੇ ਹੀ ਨਹੀਂ ਕੀ ਗੱਲ ਉਹਦੇ ਨਾਲ ਫਿਰ ਬੀਜੇਪੀ ਔਖੀ ਹੁੰਦੀ ਹੈ ਫੇਰੀ ਬੀਜੇਪੀ ਦੀ ਵੀ ਟੀਮ ਹਨਾ ਆਪਾਂ ਤਾਂ ਹੀ ਆਪਾਂ ਬੀਜੇਪੀ ਦੇ ਖਿਲਾਫ ਬੋਲਦੇ ਨਹੀਂ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਬੋਲਣਾ ਚਾਹੁੰਦੇ ਹਾਂ ਦੂਜੀ ਇੱਕ ਗੱਲ ਮੈਂ ਬੜੇ ਸਪਸ਼ਟ ਤੌਰ ਤੇ ਕਹਿਣੀ ਚਾਹੁੰਦਾ ਕਿ ਜਿਹੜਾ ਆਪਾਂ ਪਰਿਵਾਰਾਂ ਤੇ ਬਾਰ ਬਾਰ ਆ ਜਾਂਦੇ ਆ ਨਿੱਜਤਾ ਤੇ ਆ ਜਾਂਦੇ ਆ ਸਰਦਾਰ ਸੁਭੀਰ ਸਿੰਘ ਬਾਦਲ ਮੈਂ ਬੀਬਾ ਜੀ ਨੂੰ ਕਹਿੰਦੇ ਮੈਂ ਬੇਨਤੀ ਕਰਨਾ ਚਾਹੁੰਦਾ ਬੱਚੇ ਥੋੜਾ ਬੱਚਿਆਂ ਤੱਕ ਜਾਣ ਦਾ ਕੀ ਮਤਲਬ ਹੈ ਜੇ ਤੁਹਾਡੇ ਪਰਿਵਾਰਾਂ ਤੇ ਅਸੀਂ ਆ ਜਾਈਏ ਕੀ ਕੁਲਾਂ ਦੀ ਗੱਲ ਕਰਦੇ ਆਂ ਜਿਸ ਸਥਿਤੀ ਚ ਤੁਸੀਂ ਲੰਘ ਰਹੇ ਹੋ ਫਿਰ ਕਿਹੜੀ ਕੁਲਾਂ ਦਾ ਮੈਂ ਜਾਣਾ ਨਹੀਂ ਚਾਹੁੰਦਾ ਉਹ ਗੱਲਾਂ ਤੇ ਸ਼ਰੋਮ ਦੀ ਅਕਾਲੀ ਦਲ ਉਹ ਅਸੀਂ ਗਿਰੀ ਹੋਈ ਰਾਜਨੀਤੀ ਨਹੀਂ ਕਰਦਾ ਮਜਬੂਰ ਨਾ ਕਰੋ ਕਿ ਅਸੀਂ ਕੋਈ ਗਿਰੇ ਹੋਏ ਸ਼ਬਦ ਵਰਤੀਏ ਜਿਹੜੇ ਕਿ ਸਾਨੂੰ ਸਾਡੀ ਆਤਮਾ ਨੂੰ ਨਹੀਂ ਚੰਗੇ ਲੱਗਦੇ ਆਪਾਂ ਸਿਧਾਂਤਾਂ ਦੀ ਗੱਲ ਕਰੀਏ ਆਪਾਂ ਪਾਰਟੀ ਨੂੰ ਪਾਲਿਸੀਆਂ ਤੇ ਆਪਾਂ ਪਾਰਟੀ ਨੂੰ ਨਿੰਦੀ ਪਰਿਵਾਰਾਂ ਤੱਕ ਜਾਣਾ ਛੱਡ ਦਿਓ ਇਹ ਗੰਦੀ ਰਾਜਨੀਤੀ ਛੱਡ ਦਿਓ ਨਹੀਂ ਇਹ ਬਹੁਤ ਮਹਿੰਗੀ ਪੈਸੇ